ਕੀ ਹਾਲ ਚਾਲ ਮਿੱਤਰੋ, ਠੀਕ ਠਾਕ? ਚੱਲੇ ਆਂ ਅੱਜ ਘੁੰਮਣ ਖੱਡ ਵੱਲ ਨੂੰ।
ਬੜਾ ਹੀ
ਉਹ ਕੱਢ ਜਿੱਚ ਹੈਗੇ ਆ ਡਰਾਮੇ ਨਾ ਵੀਰੋ। ਪਵਿੱਤਰ ਭਾਈ ਹੁਣੀ ਹਲੇ ਪਿੱਛੇ ਆ।
ਰਾਤ ਦੇ ਰਾਜੇ ਆ ਨਾ ਵੇ ਇਸ ਵੇਲੇ।
ਫਿਰ ਰਾਤਾਂ ਦੇ ਰਾਜੇ ਰੌਣਕ ਮੇਲਾ ਹੁੰਦਾ ਹੋਇਆ ਮੇਰੇ ਵੀਰੋ। ਖੁੱਬ ਗਿਆ, ਉਹ ਰਹਿ ਗਈ ਭਾਜੀ, ਹੁਣ ਲੈ ਜਾਓ ਪਿੱਛੇ ਨੂੰ। ਮੇਰੇ ਵੀਰਿਓ, ਚੱਕ ਕੇ ਪਿੱਕਾ ਸਾਈਡ ਨੂੰ ਹੀ ਕਰਨਾ ਪਿਆ, ਐਡਾ ਖੁਬਾਤਾ ਹੀ।
ਮੁਬਾਰਕਾਂ ਬਹੁਤ ਬਹੁਤ ਉਹਨੂੰ ਭਰਾ ਸਾਡੇ।
ਕੀ ਹਾਲ ਚਾਲ ਮਿੱਤਰੋ, ਠੀਕ ਠਾਕ ਆ ਸਾਰੇ ਭਰਾ? ਚੱਲੇ ਆਂ ਅੱਜ ਘੁੰਮਣ ਖੱਡ ਵੱਲ ਨੂੰ, ਦਿਖਾਉਨੇ ਆ ਤੁਹਾਨੂੰ ਜ਼ੋਰ ਦੋਨੇ ਘੋੜਿਆਂ ਦੇ। ਤੇ ਪਾਲੇ ਭਾਜੀ ਹੁਣੀ ਸਾਰੇ ਫਗਵਾੜੇ ਵਾਲੇ ਭਰਾ ਆਪਣੇ ਪਹੁੰਚ ਰਹੇ ਆ। ਤੇਲ ਪਾਣੀ ਚੈੱਕ ਹੁੰਦਾ ਹੋਇਆ ਟਰੈਕਟਰਾਂ ਦਾ ਮੇਰੇ ਵੀਰਿਓ। ਹਾਂ ਬਈ, ਮਾੜੀ ਸ਼ਕਲ, ਪੇਟੀ ਪੂਟੀ ਲਾਤੀ, ਸਾਰਾ ਕੁਝ ਸਿੰਪਲ। ਜਲਦੀ ਲੈ ਕੇ ਆਵਾਂਗੇ ਕੋਈ ਨਵਾਂ ਸੱਪ ਕੱਢ ਕੇ ਮੇਰੇ ਵੀਰਿਓ। ਥੋੜੇ ਕੁ ਟਾਈਮ 'ਚ ਕਰਦੇ ਆ ਇਹਨੂੰ ਰੈਡੀ। ਅਜੇ ਪੰਜਾਹ ਪਰਸੈਂਟ ਚੱਲਦਾ ਟਰੈਕਟਰ, ਪੰਜਾਹ ਪਰਸੈਂਟ ਇਹਨੂੰ ਕਰਾਂਗੇ ਹੋਰ ਤੱਤਾ।
ਕਹਿੰਨੇ
ਨਿੱਕੇ ਨੇ ਪਤਾ ਨਹੀਂ ਮੂੰਹ ਨਾ ਕਾਲਾ ਹੋ ਜਾਵੇ ਕਿਤੇ ਕਹਿੰਦਾ।
ਉਹ ਡਰ ਗਏ ਭਾਜੀ।
ਮੇਰੇ ਤੋਂ ਅੰਦਰ ਨਹੀਂ ਆਉਂਦਾ।
ਲਓ ਮੇਰੇ ਵੀਰੋ, ਰੋਡ ਤੇ ਚੜ ਗਏ ਆ।
ਉਹ ਬੈਲਟਾਂ ਲੈਣੀਆਂ ਉੱਥੇ, ਇਹਨੂੰ ਪਾਉਣੀਆਂ ਮੁੰਡੇ ਨੂੰ, ਦੇਖ ਨਾ ਜਾਵੇ।
ਨਹੀਂ ਡਰਦਾ।
ਟਿੱਪੂ ਨਾਣਾ,
ਗੋੜ ਗੁੱਗੂ ਵਾਲਾ।
ਟਿੱਪੂ ਨਾਣਾ ਆਓ। ਉਹ ਗੈਰੀ ਭਰਾ ਉਧਰ ਚਲ ਗਿਆ। ਗੈਰੀ ਭਰਾ ਉੱਧਰ ਚਲ ਗਿਆ।
ਲੋਕੀ ਹਨਾ ਸਾਫ ਰੰਗ ਕਰਨ ਦੀਆਂ ਕਰੀਮਾਂ ਲਾਉਂਦੇ, ਕਾਲਾ ਰੰਗ ਕਰਨ ਦੀਆਂ ਕਰੀਮਾਂ ਲਾਈ ਜਾਂਦਾ। ਇਹਦਾ ਰੰਗ ਬਹੁਤ ਸਾਫ ਆ, ਇਹ ਰੰਗ ਕਾਲਾ ਕਰਦਾ ਆਪਣਾ।
ਫਿਲਟਰ ਚ ਆ, ਫਿਲਟਰ ਚ ਅੱਗੇ ਕੱਢ ਕੇ
ਬੜਾ ਹੀ ਲਾ, ਹੁਣ ਆਪਣਾ ਹੀ ਕੱਢਣਾ ਪੈਣਾ, ਹੁਣ ਆਪਣਾ ਹੀ।
ਉਹ ਕੱਢ ਜਿੱਚ ਹੈਗੇ ਆ ਡਰਾਮੇ ਜਿਹੇ ਨਾ ਕਰ, ਉਹ ਕੱਢ ਜਿੱਚ ਹੈਗੇ ਆ, ਡਰਾਮੇ ਜਿਹੇ ਨਾ ਕਰ ਐਵੇਂ।
ਬਥੇਰੇ ਬਗਾਨਿਆਂ ਦੇ ਕੱਢਦੇ, ਹੁਣ ਆਪਣਾ ਹੀ ਕੱਢੂਗਾ ਲੱਗਦਾ। ਛੱਤੀ ਦੀ ਕਰੀ ਕਰੀ ਯਾਰ, ਉਹ ਨਿਕਲਿਆ ਛੱਤੀ ਦੀ ਨੀਲੇ ਰੰਗ ਦਾ।
ਲੱਗਾ ਹਰਪ੍ਰੀਤ ਸਿੰਘ ਨਿਕਲਣ।
ਹੁਣ ਨਿਕਲ ਕਿਹੜਾ ਕੱਢਦਾ ਹੈ?
ਲੈ ਕਾਰਡ ਫੜਾ ਉਧਰ ਭਾਈ ਨੂੰ।
ਆ ਲੈ, ਆ ਲੈ ਭਾਜੀ।
ਆ
ਤੋੜ ਵੀ ਛੱਤੀ ਦੀ ਆ ਮੇਰੇ ਹਿਸਾਬ ਨਾਲ ਇਹਦਾ।
ਅੰਦਰ ਜਾਇਆ ਭਾਈ।
ਕਹਿੰਦੇ ਕੀ ਲੈ ਲਿਆ, ਦੋ ਪੇਟੀਆਂ ਚੱਕ ਲਈਆਂ ਮੇਰੇ ਵੀਰਿਓ, ਦੋ ਪੇਟੀਆਂ। ਪਾਣੀ ਬਾਅਦ ਚ ਰੱਖ ਲਈਏ, ਨਹੀਂ ਤਾਂ ਪਹਿਲਾਂ ਆਹੀ ਠੰਡਾ ਕਰ ਲਈਏ।
ਪਾਣੀ ਪਾ ਰਹਿਣ ਦੇ, ਪੇਟੀ ਰਹਿਣ ਦੇ।
ਲਓ ਮਿੱਤਰੋ, ਸਮਾਨ ਲਾਤਾ ਠੰਡਾ, ਢਾਬੇ ਦੀ ਪੈਕਿੰਗ ਚੱਲਦੀ ਪਈ ਆ ਹੁਣ। ਭਾਈ ਹੁਣ ਵੀ ਜਾਤੇ ਪਹੁੰਚ ਹੀ ਜਾਣਾ ਮੈਨੂੰ ਲੱਗਦਾ। ਤੇ ਫੇਰ ਮਿਲਦੇ ਆ ਹੁਣ ਜਾ ਕੇ ਢਾਬੇ ਤੇ।
ਬਸ ਤਿਆਰੀ ਹੁਣ, ਚਾਲਾ ਪਾਉਣਾ ਬਸ। ਲਓ ਮੇਰੇ ਵੀਰੋ, ਪਵਿੱਤਰ ਭਾਈ ਹੁਣੀ ਹਲੇ ਪਿੱਛੇ ਆ। ਲੈ ਰਸਾ
ਉਹ ਪੰਪ ਪੁੰਪ ਤੇ ਰੋਕਣਾ, ਤੇਲ ਪਾਉਣਾ।
ਅੱਗੇ ਰੋਕ ਲੈਣੇ ਭਾਜੀ,
ਆਇਆ ਕਿੱਧਰ ਜਾਵਾਂ ਜੀ?
ਆਇਓ। ਮੇਰੇ ਆ ਮੇਰੇ ਵੀਰੋ, ਕੁੱਕਾ ਨੇਟ ਨੂੰ ਰਸਤਾ ਜਾਂਦਾ, ਕੁੱਕਾ ਨੇਟ ਵਾਲੀ ਖੱਡ ਵੀ ਵਧੀਆ ਬਣੀ। ਲਓ ਵੀਰਿਓ, ਜਨੌੜੀ ਅੱਡੇ ਪਹੁੰਚ ਗਏ ਆ। ਆ ਲੈ,
ਆਇਆ ਸੁਣ ਲਈ ਆ ਓਏ।
ਉਹ ਅਸੀਂ ਨਹੀਂ ਲੈ ਕੇ ਜਾਣਾ, ਅਸੀਂ ਨਹੀਂ ਲੈ ਜਾਣਾ ਨਾਲ, ਅਸੀਂ ਚੱਲੇ ਆ। ਖੋਲ ਲਾ ਦੁਕਾਨ, ਆਪਾਂ ਚੱਲੇ ਆ ਥਾਣਾ ਡੈਮ ਖੱਡ ਨੂੰ। ਉਹ ਮੰਨ ਲਓ ਸਹੀ ਆ ਆਪਣੇ ਵਾਸਤੇ, ਟਾਈਮ ਟੂਮ ਵੀ ਲੱਗ ਗਿਆ, ਖਾਣ ਪੀਣ ਦਾ ਸਮਾਨ ਵੀ ਮਿਲ ਜਾਂਦਾ ਉਧਰੋਂ ਸਾਰਾ ਕੁਝ।
ਘੰਟੇ ਬਾਅਦ ਕਰਦਾ
ਕਿਹੜਾ ਟਾਈਮ ਆ ਇਹ? ਇਹ ਹੋਰਾਂ ਦਾ ਇਹਨੂੰ ਥਾਣਾ ਜਾਣੀ ਕਹਿੰਦੇ ਇਹਨੂੰ ਆਹ ਟਾਈਮ ਆ ਜਾ ਆ ਜਾ ਹੈਗਾ ਚੰਡੀਗੜ੍ਹ ਆ ਜਾ, ਇਦਾਂ ਦਾ ਸਾਰਾ ਹੈ।
ਇਹ ਹੋ ਰਿਹਾ। ਇਹ ਤੂੰ ਹਾਲ ਹੈ। ਹਾਂ ਜੀ, ਹੈਗਾ ਸਾਰਾ ਇੱਥੇ।
ਮੇਰੇ ਵੀਰੋ, ਵਿਊ ਚੈੱਕ ਕਰੋ।
ਰੋਡ ਲੱਗਣਾ ਉਹਦੇ
ਭਾਜੀ ਕੀ ਸਮਾਚਾਰ ਆ ਤੁਹਾਡਾ? ਵਧੀਆ ਪ੍ਰੋਗਰਾਮ ਆ, ਪਰ ਲੇਟ ਆਏ ਤੁਸੀਂ ਥੋੜਾ,
ਇਹ ਰਾਤ ਦੀ ਰਾਤ ਦੇ ਰਾਜੇ ਆ ਨਾ ਵੇ, ਇਸ ਵੇਲੇ
ਪੰਪ ਦੇ ਰੰਗ
ਫਿਰ ਰਾਤਾਂ ਦੇ ਰਾਜੇ ਆ।
ਨਿਕਲਦੇ।
ਦੇਖੋ ਚਾਈਨਾ ਚ ਤਿੱਬਤ ਹੋ ਗਿਆ, ਤਿੱਬਤ
ਕਿੱਥੇ ਆ ਗਏ?
ਤਿੱਬਤ ਤਿੱਬਤ
ਹਸਕੀ
ਹਸਕੀ ਘੁੰਮਣ ਦੇਖੋ।
ਲੋ ਮੇਰੇ ਵੀਰੋ, ਖੱਡ 'ਚ ਪਹੁੰਚ ਗਏ ਆ। ਖੱਡ ਜ਼ਿਆਦੇ ਵਗੀ ਹੁਆ, ਬੜਾ ਪੋਲਾ ਥਾਂ ਆ। ਉਹ ਆ ਵੀ ਦੇਖਦੇ ਆ ਲੰਘਦਾ ਕਿ ਨਹੀਂ ਟਾਟਾ ਦਾ। ਰੋਕਿਆ ਭਾਜੀ, ਲੰਘਿਆ, ਲੀਹ ਬਣ ਗਈ ਆ। ਚਲੋ ਜਾਣ ਦਿਓ ਸਿੱਧੇ ਹੀ।
ਉਹ ਦੇਖੇ ਹਲਤ ਕਰਨੀ ਹੋਣੇ ਮੇਰੀ
ਲੋ ਮੇਰਾ ਵੀਰੋ, ਹਾਈਲੈਕਸ ਦਾ ਪਿੱਕਾ ਨਿਕਲ ਗਿਆ ਆ, ਟਾਟਾ ਦਾ ਪਿੱਕਾ ਫਸ ਗਿਆ ਮੇਰੇ ਵੀਰੋ। ਭਾਜੀ ਫੋਰ ਬਾਈ ਫੋਰ ਨਹੀਂ।
ਆ ਗਿਆ, ਟਿੱਪਰ ਆ ਗਿਆ।
ਉਹ ਯਾਰ ਮਾੜੀ ਗੱਲ ਆ ਨਾ, ਬੇਇੱਜ਼ਤੀ ਕਰਾਤੀ ਟਾਟਾ ਕੰਪਨੀ ਦੀ ਭਾਜੀ ਤੁਸੀਂ। ਹਾਈਲੈਕਸ ਦਾ ਪਿੱਕਾ ਨਿਕਲ ਗਿਆ, ਟਾਟਾ ਦਾ ਫਸ ਗਿਆ। ਓਹੋ, ਤੁਰਾ ਲੱਗ ਗਿਆ ਮੇਰੇ ਵੀਰੋ ਥੱਲੇ। ਓਏ ਹੋਏ ਹੋਏ, ਗੈਰੀ ਸਾਹਨ ਪਾ ਲਿਆ ਆ। ਗੈਰੀ ਭਾਜੀ ਹੁਣੀ ਪਾ ਲਏ ਮੋਰੇ।
ਉਹ ਟੂਬ ਨੂੰ ਪਾ।
ਭਾਜੀ ਮਨ ਦਾ ਪੂਰਾ ਖੁਸ਼ ਹੁੰਦਾ ਹੋਣਾ ਬਈ ਹਾਈਲੈਕਸ ਪਿੱਕਾ ਓਕੇ ਆ। ਆ ਵਿਹੜੇ ਵਾਲੇ ਦਿਖਾਈ ਪਿੱਛੇ ਮਾੜੇ। ਆ ਜਾਓ ਬਾਹਰ, ਬਾਹਰ ਉਤਰੋ।
ਆ ਗਿਆ ਇਹ ਦੇਖਦੇ ਕਰਦੇ ਆ।
ਚਿੱਕੜ ਪਾ ਦੇਣਾ ਵਿੱਚ, ਚਿੱਕੜ ਪਾ ਦੇਣਾ।
ਆ ਗਏ ਆ ਗਏ।
ਖੜ ਜਾ ਮੇਰੇ ਵੀਰੋ, ਚੱਲ ਮੂਡ ਚੱਲਦਾ ਆ ਹੁਣ ਪੂਰਾ ਨਜ਼ਾਰੇ।
ਆ ਲੈ ਫੜ, ਕੰਮ ਫਸ ਗਿਆ ਇਹ ਟਰੈਕਟਰ ਤੇ।
ਹੁਣ ਪਿੱਕਾ ਦੇ ਦੇ ਗੈਰੀ ਭਾਜੀ। ਗੈਰੀ ਭਾਜੀ, ਕਿੰਨਾ ਟਾਈਮ ਲੱਗੂ ਕੱਢਣ ਨੂੰ?
ਭਾਜੀ ਮਾੜਾ ਕਰਿਓ ਅੱਗੇ ਨੂੰ। ਮੈਂ ਟੋਜਨ ਦਾ ਨਾ ਪਾਲਾ ਹਲੇ।
ਭਾਰੀ ਦੋ ਹੈਲਾ ਫੜਿਓ।
ਉਹ ਬਾਰ ਬਾਰ ਵਜੇ ਗੈਰੀ ਹੁਣੀ ਪਿੱਕਾ ਕੱਢ ਲਿਆ ਮੇਰੇ ਵੀਰੋ। ਪੂਰਾ ਨਜ਼ਾਰਾ ਆਉਣ ਲੱਗਾ। ਬੁੱਕ ਭਰ ਕੇ ਮਿੱਟੀ ਦਾ ਸਿਰ ਤੇ ਸਾਡੇ ਉੱਤਾ ਪਾ ਦਿਓ।
ਤੋਂ ਉੱਤੋਂ ਦੀ ਜਾ ਕੇ ਮੋਹਰੇ ਪੈਣਾ ਤੂੰ।
ਮਾਹੌਲ ਕਿੱਦਾਂ ਦਾ ਭਾਜੀ?
ਮਾਹੌਲ ਪੂਰਾ ਓਕੇ, ਪੂਰਾ ਬਣਿਆ ਪਿਆ।
ਮਾਹੌਲ ਤੇ ਮਾਹੌਲ ਬਣਿਆ ਚੱਪਲਾਂ ਨਹੀਂ ਚੱਪਲਾਂ
ਮੋਛੇ ਇੱਕ ਤਾਂ ਆ ਤੇ ਇੱਕ ਥੱਲੇ ਆ।
ਦੋਨੇ ਸੈੱਟ ਕਰ ਦਿੰਦੇ ਆ, ਲੈ ਫੜ।
ਹਾਂ
ਚੱਪਲਾਂ ਵੀ ਕੋਈ ਹੈ ਨਹੀਂ ਗਾਇ ਦੇ ਤੂੰ ਆਪਣੇ ਦੇ ਕੋਈ ਚੱਪਲਾਂ ਹੈ ਨਹੀਂ ਕੋਈ।
ਭਾਜੀ, ਕਿੱਦਾਂ ਦਾ ਲੱਗਾ ਆ ਕੇ?
ਬਹੁਤ ਵਧੀਆ, ਵੇਖ ਲਓ।
ਆ ਨਾ ਗਿਆ ਡੇ, ਮੀਂਹ ਆ ਗਿਆ ਪਿੱਛੇ ਜੇ, ਮੀਂਹ ਆ ਗਿਆ ਡੇ, ਭਿੱਜ ਗਏ ਸਾਰੇ। ਗੋਆ ਆ ਗਿਆ ਗੋਆ।
ਉਹ ਆ
ਗੋਆ ਕਿੱਥੇ ਇੰਨੇ ਨਜ਼ਾਰੇ, ਗੋਆ ਦਾ ਕੁਝ ਵੀ ਨਹੀਂ।
ਓਹੋ।
ਹਾਂਜੀ,
ਹਾਂਜੀ,
ਭੰਗੜੇ ਨਾ ਪਵਾ ਓਏ।
ਵਿਚਾਰ
ਮਨ ਭਾਜੀ, ਕਿੱਦਾਂ ਦਾ ਲੱਗਾ ਤੁਹਾਨੂੰ ਆ ਕੇ?
ਉੱਤਰ ਜਾਣਾ ਸੀ ਥੱਲੇ ਉਹਨੇ ਚੱਲਦੇ ਤੇ।
ਉਹ ਬਾਕੀ ਪਿੱਛੇ ਪਿੱਕਾ ਵਸਾ ਕੇ ਬੈਠੇ ਆ, ਕੱਢੀ ਜਾਓ।
ਅੱਲਾ ਨਾ ਲੈ ਕੇ ਛੱਡਦੀਆਂ ਉਹ ਛਾਲ ਮਾਰਦੀ।
ਰੌਣਕ ਮੇਲਾ ਹੁੰਦਾ ਹੋਇਆ ਮੇਰੇ ਵੀਰੋ।
ਤੇ ਮਾਰੇ ਪੰਪ ਪੰਪ ਦੇ ਕੇ ਪਾਣੀ ਚ ਬੜਾ ਇਹਨੂੰ। ਮੈਂ ਵੀ ਤੇਰੇ ਪੰਪ ਪੰਪ ਦੇ ਕੇ ਪਾਣੀ ਚ ਬੜਾ ਇਹਨੂੰ। ਤੂੰ ਕਿਹੜਾ ਸਵਾਲ ਪਾਣੀ ਹੀ ਹੈ ਨਾ।
ਮੇਰਾ ਨਾਲ ਨਾਲ
ਕੱਢ ਲਿਆਂਦਾ ਪਿੱਕਾ ਮੇਰੇ ਵੀਰੋ।
ਉਹ ਬੇਨਾ ਤੂੰ ਖਿੱਚ ਕੇ ਲਿਆਓ ਭਰਾਵਾ।
ਉਹ ਭੈਣ ਚੋਦ ਬਾਲਣ ਜਿਹਾ ਫੜਦਾ ਉਹਦੇ ਕੋਲੋਂ।
ਉਹ ਪਿੱਕਾ, ਤੁਸੀਂ ਬੜੇ ਪਿਆਰੇ ਬੋਲ ਬੋਲਦੇ ਪਏ ਹੋ ਵੀਰ ਜੀ।
ਓਏ ਉਸਤਾਦ,
ਉਹ ਮੇਰੀ ਗੱਲ ਦੇ ਭਾਜੀ, ਇੱਕ ਆਹ ਮਾੜੀ ਸ਼ਕਲ ਆ, ਆਹਾ ਆਹ ਤਾਂ ਨਾਲ ਹੀ ਆ ਨਾ, ਆਹ ਤੇ ਆਹ ਦੋਨੇ ਹੀ ਆ। ਆਹ ਪੈਸੇ ਬਣਾਉਣ ਚੱਲ ਜਾਂਦਾ ਦੁਪਹਿਰ ਨੂੰ।
ਚਾਬੀ ਕਿੱਥੇ ਗੱਡੀ ਦੀ? ਭਾਈ ਗੱਡੀ ਚਾਬੀ।
ਇਦਾਂ ਕਹਿੰਦੇ ਅਰਜਨ ਨੂੰ ਵਾਪਸ।
ਜਦੋਂ ਅਗਲੀ ਵਾਰੀ ਆਉਣਾ, ਇੱਕ ਇੱਕ ਵਰਦੀ ਐਕਸਟਰਾ ਲੈ ਕੇ ਆਉਣੀ,
ਮੈਂ ਕਿਹਾ ਯਾਰ ਮਾੜਨੀ ਮਾੜੀ ਗੱਲ ਹੈ ਡੈਡੀ।
ਨਾਲੇ ਸੰਡੇ ਆਉਣਾ।
ਗੁਰੂ ਜੀ ਵਾਰਨਿੰਗ ਦੇਣੀ ਚਾਹੀਦੀ ਸੀ ਤੁਹਾਨੂੰ ਪਹਿਲਾਂ। ਕਿਉਂ ਪ੍ਰਭੂ ਭਾ?
ਗੈਰੀ ਵੀਰ ਕਿੱਦਾਂ? ਮਿੱਟੀ ਪੈ ਗਈ ਅੱਜ ਸ਼ੇਰ ਤੇ ਵੇ।
ਮਿੱਟੀ ਜੇ ਤੇ ਪੈ ਗਈ ਉੱਪਰ ਹੀ।
ਪੂਰੀ ਫੀਲਿੰਗ ਤੂਫਾਨੀ।
ਹੋਰ ਸਰਪੰਚ ਸਾਹਿਬ,
ਨਹੀਂ, ਬਹੁਤ ਵਧੀਆ ਮਾਹੌਲ ਬਣਿਆ। ਜਿੰਨੇ ਵੀ ਆਪਣੇ ਵੀਰ ਭਾਜੀ ਹੁਣੀ ਆਏ ਆ,
ਜਿੰਨੇ ਮਨ ਭਾਜੀ, ਸਤਿ ਸ੍ਰੀ ਅਕਾਲ।
ਫੱਟੇ ਚੱਕ ਮਹਿਕਮਾ, ਭਾਜੀ ਹੁਣੀ ਆਪਣੇ ਆਏ ਆ, ਭਰਾ ਆਪਣੇ
ਤੁਹਾਡੇ ਕਹਿਣ ਦਾ ਮਤਲਬ ਕਿ ਭਾਈ ਹੁਣੀ ਕਿੱਥੋਂ ਆਏ ਆ?
ਭਾਜੀ ਹੁਣੀ ਆਏ ਆ ਦੇਹਰਾਦੂਨ ਤੋਂ। ਏਅਰਲਾਈਨ ਆ ਇਹ, ਮਨ ਏਅਰਲਾਈਨ,
ਮਨ ਭਾਜੀ ਆਤੀ ਬੰਦਾ ਭਾਈ।
ਮਨ ਏਅਰਲਾਈਨ। ਇਦਾਂ ਫਲਾਈ ਕਰਕੇ
ਮਨ ਭਾਜੀ, ਐਤਕੀ ਜਾਣਾ ਹੋਲੇ ਮਹੱਲੇ ਤੇ ਆਪਾਂ?
ਬਿਲਕੁਲ ਬਿਲਕੁਲ ਭਾਈ।
ਹਾਂਜੀ।
ਬਸ ਵੱਖਰੀ ਗੱਡੀ ਲੈ ਕੇ ਜਾਣੀ ਭਾਈ ਜੀ ਆਪਾਂ।
ਭਾਜੀ ਮੰਨ ਭਾਜੀ ਨੂੰ ਇੱਕ ਵਾਰ ਟਰੈਕਟਰ ਤੇ ਝੂਟਾ ਦੇਣਾ। ਮੰਨ ਭਾਜੀ ਆਇਓ, ਝੂਟਾ ਲਈਏ ਇੱਕ ਵਾਰ ਟਰੈਕਟਰ।
ਦੇਣਾ ਭਾਈ ਨੂੰ। ਜੇ ਭਾਈ ਦਾ, ਜੇ ਮੇਰੀ ਗੱਲ ਸੁਣ,
ਆਜੋ।
ਉਹ ਨਹੀਂ ਨਹੀਂ,
ਝੂਟਾ ਦੇ ਦੇਣਾ, ਜੇ ਭਾਈ ਦਾ ਢਿੱਡ ਅੜ ਗਿਆ ਹੈਂਡਲ ਨਾਲ, ਫਿਰ ਕੌਣ ਜ਼ਿੰਮੇਵਾਰ ਆ?
ਨਹੀਂ, ਮਗਰਾੜ ਤੇ ਬਿਠਾਉਣਾ।
ਆਉਣ ਵਾਲੀ ਆਫਤ ਨੂੰ ਕੌਣ ਟਾਲੂਗਾ ਫਿਰ?
ਸਹੀ ਗੱਲ ਆ। ਟੂਲ ਪਲਾਜ਼ੇ ਕਿਹਨੇ ਲੰਘਾਉਣੇ ਆ?
ਇਹਨੇ ਲਗਾਉਣੇ ਮੋਟੇ ਨੇ। ਆ ਵੀ ਇੱਕ ਹੈਗਾ ਆਪਣੇ ਕੋਲ ਟੂਲ ਪਲਾਜ਼ਿਆਂ ਵਾਲਾ।
ਸਹੀ ਗੱਲ ਆ ਭਾਜੀ, ਇਹਦਾ ਚੰਡੀਗੜ੍ਹ ਦੇ ਰਾਜੇ ਆ, ਚੰਡੀਗੜ੍ਹ ਦੇ।
ਹਾਂ ਬਿਲਕੁਲ ਬਿਲਕੁਲ, ਲੱਭਦੇ ਆ ਲੋਕੀ ਇਹਨਾਂ ਨੂੰ ਜਿੱਥੇ ਰਹਿ ਕੇ ਹੁੰਦੇ ਆ।
ਹੁਣ ਘੱਟ ਜਾਂਦੇ, ਹੁਣ ਘੱਟ ਜਾਂਦੇ।
ਗੱਲ ਹੈ ਕੋਈ ਉਹ ਵੀ ਪਤਾ ਲੱਗ ਗਿਆ ਸੀ ਨਾ ਉੱਪਰਲੇ ਉੱਪਰਲੇ ਮਹਿਕਮੇ ਨੂੰ, ਥੱਲੇ ਨੂੰ ਵੀ ਪਤਾ ਲੱਗ ਗਿਆ ਸੀ ਦੋਨਾਂ ਨੂੰ। ਕਹਿੰਦਾ ਦਿਨੇ ਉੱਧਰ, ਰਾਤ ਨੂੰ ਇੱਧਰ। ਕਹਿੰਦੇ ਬੱਲੇ ਉਹ ਚਲਾਕ ਸੱਜਣ।
ਖੁੱਭ ਗਿਆ ਤਾਂ ਮੇਰਾ ਵੀਰੋ ਪੂਰਾ। ਆਹੋ ਵੀਰ ਜੀ, ਬਾਕੀ ਤੁਸੀਂ ਲੈ ਖਾਣ ਲੱਗੇ ਹੋ, ਬਾਕੀ ਬਾਹਰ ਤੁਹਾਡਾ ਦੇਖਦੇ ਵੇ ਮੂੰਹ।
ਪਤਾ ਕੀ ਚੱਕਰ ਬਣਿਆ?
ਚੱਕਰ ਕੁਛ ਨਹੀਂ ਬਣਿਆ।
ਗਿਆਨੀ ਗਿਆਨੀ ਆਪਣਾ ਨਾ ਮਾੜਾ ਡਰਾਈਵਰ ਸੀ, ਉਹ ਹੁਣ ਇੱਥੇ ਫਸਾ ਗਿਆ।
ਹਾਂ,
ਹੁਣ ਇਹਨੂੰ ਮੈਂ ਕੱਢੂੰਗਾ ਜ਼ਰੂਰ। ਹੁਣ ਮੈਂ ਜੁੰਮੇ ਕੋਚ ਸਾਹਿਬ ਆਪ ਅੱਗੇ ਹੋਏ ਆ।
ਹੁਣ ਕੋਚ ਸਾਹਿਬ ਆਪ ਅੱਗੇ ਹੋਇਆ।
ਟੋਇਆ ਟੋਇਆ ਇੱਥੇ ਮੈਂ
ਉਹ ਕਿੱਥੇ ਆ?
ਮੇਰੀ ਮੇਰੀ ਇੱਕ ਗੱਲ ਸੁਣ, ਇੱਧਰਲੇ ਪਾਸੇ ਕਮਾਨੀ ਆ ਨਾ ਆ ਪਿੱਛੇ, ਇਹਨੂੰ ਪਾ ਦੇ ਰੱਸਾ, ਆਰਾਮ ਨਾਲ ਨਿਕਲ ਆਉਣਾ, ਪੋਲਾ ਹੀ ਆ, ਕੱਢਣਾ ਤਾਂ ਪੈਣਾ ਹੀ ਆ ਹੁਣ।
ਸਾਡੇ ਕੋਚ ਸਾਹਿਬ ਆਪ ਅੱਗੇ ਹੋਏ ਆ ਨਾ, ਹੁਣ ਆਹ ਕੰਮ ਕਰਦਾ ਹੁਣ ਕੋਈ।
ਹੂੰ
ਇਹ ਅੱਗੇ ਨਾ ਫੁੱਦੂ ਡਰਾਈਵਰੀ ਹੋ ਗਈ।
ਇਹਨੇ ਗੱਲ ਸੱਚ ਹੀ ਕਹੀ ਆ, ਜੇ ਬਾਹਰ ਦਾ ਪੰਗਾ ਲੈ ਲੈਂਦੇ ਆ ਨਜ਼ਾਰੇ ਕਿਹਨੇ ਦੇਖਣੇ ਸੀ? ਸਹੀ ਆ ਕਿ ਨਹੀਂ? ਇਹ ਨਜ਼ਾਰੇ ਦੇਖੋ ਕੋਚ ਸਾਹਿਬ ਉਹਨਾਂ ਨੇ, ਜੇ ਬਾਹਰ ਦਾ ਪੰਗਾ ਲੈ ਲੈਂਦੇ ਲੇਤ ਕਿਹਨੇ ਖਾਣੇ ਸੀ? ਕਿਉਂ ਕੋਚ ਸਾਹਿਬ?
ਹੁਣ ਮੇਰੀ ਗੱਲ ਸੁਣ ਓਏ, ਓ ਜੇ ਮੈਨੂੰ ਬਾਹਰ ਆਉਣ ਦੇ ਫਿਰ ਫੇਰ
ਬਾਹਰ ਨਹੀਂ ਆਇਆ ਜਾਣਾ, ਬਾਹਰ ਨਹੀਂ ਆ ਹੋਣਾ।
ਕੱਢ ਕੇ ਨਹੀਂ ਖੋਲਣੀ ਸਾਲੀ ਨਾ।
ਖੁੱਲੂਗੀ ਉਹ? ਨਹੀਂ ਖੁੱਲਣੀ, ਨਹੀਂ ਖੁੱਲਣੀ, ਰਹਿਣ ਤੋਂ ਵਿੱਚ ਹੀ ਰਹੋ ਹੁਣ। ਖਿੜਕੀ ਚੋਂ ਬਾਈ ਤੋਂ ਨਿਕਲਣਾ, ਚਿੱਟਾ ਸਰੀਰ ਆ। ਚਲੋ ਗੀਰ ਭਾਜੀ, ਤੁਹਾਨੂੰ ਪੂਰਾ ਤੁਹਾਡੀ ਬੋਡੀ ਵਾਸ਼ ਹੋ ਗਈ ਆ, ਸਕਰਬਰ ਮਲਿਆ ਗਿਆ ਤੁਹਾਡੇ। ਭਾਈ ਚੱਲ ਜੋ ਕੋਚ ਸਾਹਿਬ ਇਹ ਆਪ ਅੱਗੇ ਹੋਏ ਸੀਗੇ।
ਇਹ ਹੁਣ ਆਪ ਅੱਗੇ ਹੋਏ ਆ, ਹੁਣ ਕੱਢਾਂਗੇ ਜ਼ਰੂਰ।
ਓ ਮਾਈ ਗੋਡ, ਇਹਨੂੰ ਕੀ ਕਹਿ
ਉਹ ਭੈਣ ਚੋਦ, ਕਿਹੜਾ ਫੁੱਦੂ ਡਰਾਈਵਰ ਆ?
ਭਾਜੀ, ਇਹਨੂੰ ਕੀ ਕਹਿੰਦੇ? ਸਿਰ ਸਵਾਹ। ਇਹਨੂੰ ਸਿਰ ਸਵਾਹ ਕਹਿੰਦੇ ਜਿਹੜੀ ਤੁਸੀਂ ਕਰਦੇ ਪਏ।
ਆਇਓ ਰੱਬਾ, ਇਹਨੂੰ ਵਿੱਚ ਪਾਉਣਾ, ਰੁਕ ਜਾ।
ਚਲੋ ਨਿਕਲਣਾ ਨਹੀਂ, ਹੁਣ ਨਹੀਂ ਨਿਕਲਣਾ। ਵੀਰ ਜੀ, ਵੀਰ ਜੀ ਸਤਿ ਸ੍ਰੀ ਅਕਾਲ। ਇਹ ਨਹੀਂ ਨਿਕਲਣਾ। ਭਾਜੀ ਲਿਫਟ ਲਾ, ਮਾੜੀ ਲਿਫਟ ਲਾ ਲਓ। ਕੀ ਕਿੰਨੇ ਦਾ ਠੇਕਾ ਲਿਆ ਰੇਤਾ ਦਾ? ਇਹ
ਕਬਜ਼ੇ ਕਰੀਦੇ, ਠੇਕੇ ਠੁਕੇ ਘੱਟੇ ਲਈਦੇ ਸੀ।
ਮੇਰੇ ਵੀਰਿਓ, ਇਹ ਲੱਗਿਆ ਨੱਕੇ ਲਾਉਣ ਦਰਿਆ, ਨਰੇਗਾ ਵਾਲੇ ਦਰਿਆ ਨੂੰ ਨੱਕਾ ਲਾਉਣ ਲੱਗੇ ਆ, ਪਾਣੀ ਦਾ ਰੋ ਮੁੱਖ ਮੋੜਨ ਲੱਗੇ ਆ। ਗੀਨ ਬਾਲ ਲੰਮਾ ਪੈ ਜਾ। ਮੁੜ ਮੁੜ ਜਾਂਦਾ ਆਉਂਦਾ ਪੰਜਾਬ ਦਾ ਨਹਿਰਾਂ।
ਨਿਕਲ ਗਈ, ਨਿਕਲ ਗਈ।
ਪਿੱਕਾ ਨਿਕਲਦਾ ਨਾਂ ਨਹੀਂ ਲੈਂਦਾ ਸਰਪੰਚ ਸਾਹਿਬ ਉਹਨਾਂ ਦਾ। ਪਿੱਕਾ ਫਸਾਇਆ, ਛੇਤੀ ਕਿੱਦਾਂ ਨਿਕਲ ਜੂ। ਆਇਆ ਭਾਈ, ਇੱਕ ਮਿੰਟ।
ਟੁੱਟ ਗਿਆ ਵੀ ਗਿਆ ਤੇਰੇ ਸਾਲਾ, ਤਾਂ ਹੀ ਪਾਣੀ ਲੱਗ ਗਿਆ।
ਉਹ ਨੋ, ਹਾਂਜੀ ਭਾਜੀ।
ਮੈਂ ਕਹਿੰਦਾ
ਉਹ ਨੋ ਵੀਰ ਜੀ, ਵੀਰ ਜੀ ਸਤਿ ਸ਼੍ਰੀ ਅਕਾਲ।
ਆ ਮੰਨਿਓ।
ਆਪਾਂ ਗੋਤਾਖੋਰ ਸੱਦਿਆ ਸਪੈਸ਼ਲ
ਕਿੱਥੋਂ ਸੱਦਿਆ?
ਕਪੂਰਥਲੇ ਤੋਂ, ਲਖਣ ਕਲਾਂ ਪਿੰਡ। ਚੱਲ ਲਾਸ਼ ਡੁੱਬੀ ਉੱਥੇ।
ਉਹ ਚੱਲ ਜਾ, ਨਿਕਲ ਜਾਣਾ ਨਹੀਂ।
ਚਲੀਏ। ਨੰਦ ਭਾਈ ਨੂੰ ਝੂਟਾ ਦੇਣਾ ਇਹਨੇ।
ਬੜੀ ਝੂਟਾ।
ਇਹਨਾਂ ਉੱਤੇ ਨਹੀਂ ਬਹਿਣਾ ਬਣਾ।
ਐ ਨਹੀਂ ਕਹਿਣਾ।
ਉਹ ਬਹਿ ਜਾ ਭੈਣ ਚੋ, ਮੰਨ ਇੰਨੇ ਮਾਨ ਨਾਲ ਗਿਆ ਉਹਨੇ ਤੈਨੂੰ।
ਇੱਕ ਵਾਰ ਬੈਠੋਗੇ, ਬਾਰ ਬਾਰ ਬੈਠੋਗੇ। ਲੋ ਮਿੱਤਰੋ, ਤੁਸੀਂ ਦੇਖ ਸਕਦੇ ਹੋ ਸਾਨੂੰ ਸਰਪੰਚ ਸਾਹਿਬ ਚੱਕ ਕੇ ਉਹ ਟੋਏ 'ਚ ਸਿੱਟਿਆ, ਕਿੱਲੇ ਕਿੱਲੇ ਦੀ ਸ਼ਰਤ
ਉਹ ਲੈਫਟ ਲਾ ਲਓ, ਵਧੀਆ ਰਹੋਗੇ, ਲੈਫਟ ਲਾ ਲਓ। ਉਹ ਥੱਲੇ ਦੀ ਘੁਮਾ ਲਓ, ਲੈਫਟ ਲਾ ਲਓ। ਉਹ ਵਧੀਆ ਲੈਫਟ ਨਾਲ ਚੱਕ ਲਓ।
ਯਾਰ
ਲਾਈ।
ਤੁਹਾਡੇ ਕੋਲ ਨਹੀਂ ਹੋਣਾ ਸੀ ਕਿਤੇ।
ਸਾਡੀ ਫਸਾਈ ਭੈਣ ਚੋ ਕੋਈ ਦੁੱਕੀ ਦਾ ਡਰਾਈਵਰ ਆ ਕੇ ਕਹਿ ਨਹੀਂ ਸਕਦਾ ਮੈਂ ਕੱਢ ਦੂੰ।
ਸਹੀ ਗੱਲ ਆ ਭਾਜੀ।
ਬੈਠੇ ਕਿ ਨਹੀਂ ਹੁਣ ਸਵੇਰ ਦੇ ਇੱਥੇ ਸ਼ਾਮਾਂ ਪੈ ਗਈਆਂ।
ਆ ਅੰਕਲ ਵੀ ਕਰੋ।
ਉਹ ਸਿੰਮੇ ਭਾਜੀ, ਸਿਮਰਨ ਭਾਈ, ਦੇਖ ਲਓ ਤੁਹਾਡਾ ਬੰਦਾ ਹੱਥ ਕਰਾਉਂਦਾ ਪੂਰੀ।
ਐਵੇਂ ਕੋਈ ਲੰਡੀ ਪੁੱਛੀ ਨਹੀਂ ਆ ਕੇ ਕਹੂ ਮੈਂ ਕੱਢ ਦੂੰ, ਐ ਨਹੀਂ ਨਿਕਲਦੀਆਂ।
ਓਹੋ ਮੇਰੇ ਵੀਰਿਓ, ਹਾਲਾਤ ਤੁਸੀਂ ਸਾਡੇ ਦੇਖ ਹੀ ਲਏ ਆ।
ਸਹੀ ਗੱਲ ਆ।
ਟਾਈਮ ਵੱਜ ਗਿਆ ਸੱਤ ਤੇ ਜੇ ਇਹ ਘੰਟੇ ਦਾ ਹੀ ਨਾ ਨਿਕਲਿਆ ਤੇ ਮੀਂਹ ਆ ਗਿਆ, ਤੈਨੂੰ ਕੱਲ੍ਹ ਨੂੰ ਕੱਢ ਲਾਂਗੇ ਜੇ ਇੱਥੇ ਹੀ ਰਿਹਾ ਤਾਂ। ਇੱਥੇ ਇੱਥੇ ਤੱਕ ਪਾਣੀ ਚੜਨਾ ਤੇ ਇੱਥੇ ਇੱਥੇ ਤੱਕ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ।
ਉਹ ਆਪਣੇ ਬੰਦੇ ਆਉਂਦੇ ਭੱਜੇ ਤਾਂ
ਭਾਜੀ, ਕੀ ਸਮਾਚਾਰ ਆ? ਘੰਟੇ ਦਾ ਹੀ ਮੀਂਹ ਆਉਣ ਲੱਗਾ।
ਹੈ ਔਖਾ ਹੀ ਆ ਜੀ, ਮੀਂਹ ਆਉਣ ਲੱਗਾ।
ਭਾਜੀ, ਕੀ ਤੁਹਾਡਾ ਵਿਚਾਰ ਕੀ ਹੈ?
ਪਾਣੀ ਤਾਂ ਨਹੀਂ ਆ ਗਿਆ ਭੈਣ?
ਮੈਨੂੰ ਲੱਗਦਾ ਬਲੌਗ ਡੇਢ ਤੋਂ ਦੋ ਘੰਟਿਆਂ ਦਾ ਬਣ ਜਾਣਾ, ਬਲੌਗ ਡੇਢ ਘੰਟੇ ਦਾ ਬਣ ਜਾਣਾ।
ਪਾਣੀ ਤਾਂ ਨਹੀਂ ਆ ਗਿਆ?
ਹੋਰ ਹੋਰ
ਐ ਕੁਝ ਸਾਡੀ ਫਸਾਈ ਮੈਂ ਕਿਹਾ ਕੋਈ ਦੁੱਕੀ ਦਾ ਡਰਾਈਵਰ ਆ ਕੇ ਕਹਿ ਨਹੀਂ ਸਕਦਾ ਮੈਂ ਕੱਢ ਦੂੰ।
ਮੈਨੂੰ ਲੱਗਦਾ ਇੱਥੇ ਛੱਡ ਕੇ ਵੀ ਜਾਣੀ ਪੈਣੀ ਜਿੱਦਾਂ ਦਾ ਮੌਸਮ ਬਣੀ ਜਾਂਦੇ।
ਉਹ ਇੱਥੋਂ ਲੀਹ ਜੀ ਬਣਾ ਮੈਂ ਜਾਨੂ।
ਉਹ ਗੱਲ ਜਿੱਦਾਂ
ਹੈ ਤੂੰ ਬੜਾ ਨਿੱਕੀ ਨਿੱਕੀ ਗੱਲ ਤੇ ਹੱਸਦਾ, ਕੱਪੜੇ ਹੈਗੇ ਹੋਰ ਫਿਰ ਸੋਚ ਸਮਝ ਕੇ ਹੱਸੀ। ਉਹ ਟਾਇਰ ਦੇ ਨਾਲ ਬਿਠਾ ਦੇਣਾ ਮੈਂ।
ਆ ਭਾਈ ਦਾ ਕੀ ਕਰਦਾ ਜੀ?
ਇਹ ਭਾਈ ਬਹਿ ਕੇ ਉੱਠਿਆ ਨਾ,
ਜਿੱਦਾਂ ਕੁੱਟਿਆ ਕੁੱਟਿਆ ਓਏ, ਕੁੱਟਿਆ ਜੀ ਨਹੀਂ
ਸਾਡਾ ਪਿਆਰ ਬਹੁਤ
ਜ਼ਿਆਦਾ ਹੱਸਦਾ, ਇਹ ਜ਼ਿਆਦਾ ਹੱਸਦਾ ਸੀ।
ਪਾਉਂਦੇ।
ਚਾ ਜਿਆਦਾ ਸੁਨਾ ਹਲਾਉਂਦੇ ਆ।
ਤੁਸੀਂ ਵੀ ਸੋ ਜੱਫੀ ਪਾ ਲਈਏ।
ਨਹੀਂ ਵੀਰ, ਮੈਂ ਤਾਂ ਮੈਂ ਤਾਂ ਭਰਾ ਰੋ ਸਕਦਾ ਇਹਦੇ ਵਿੱਚ ਤਾਂ। ਕੀ ਮੈਨੂੰ ਮੈਂ ਦੋ ਵਾਰੀ ਪਾਲਾ।
ਲੋ ਮੇਰੇ ਵੀਰਿਓ, ਆਪਣੀ ਤਾਂ ਨਿਕਲਣੀ ਨਹੀਂ ਗਈ, ਬਾਅਦ ਚ ਕੱਢਦੇ ਆ, ਪਹਿਲਾਂ ਵੀਰਾਂ ਦੀ ਫੋਰਚੂਨਰ ਕਢਾ ਲਈਏ।
ਝਟਕੇ ਵਾਲੀ ਆ ਪਰਲੇ ਪਾਸੇ।
ਲਓ ਜੀ, ਪਹਿਲਾਂ ਫੋਰਚੂਨਰ ਕਢਾਉਣ ਆ ਗਏ ਆ, ਬਹੁਤ ਸੋਹਣੀ। ਕਹਿੰਦੇ ਬਾਅਦ ਚ ਆਪਣੀ ਕੱਢ ਲਾਂਗੇ, ਕੋਈ ਨਹੀਂ।
ਬਾਈ ਹੁਣਾਂ ਦਾ ਦਾਤੇ ਤੇ ਹੋਟਲ ਵੀ ਆ,
ਹੋਟਲ ਆ ਇਹਨਾਂ ਦਾ ਐਂਜਲ ਫਾਰਮ ਕੋਲ,
ਇੰਜਨ ਫਾਰਮ ਕੋਲ ਹੋਟਲ ਹੈ ਭਾਜੀ ਆਪਣਾ।
ਜਿਹਨੇ ਵੀ ਆਉਣਾ ਆ ਸਾਰਾ ਦੱਸ
ਜਿਹਨੇ ਵੀ ਆਉਣਾ
ਜਿਹਨੇ ਵੀ ਆਉਣਾ ਦੱਸ ਕੇ ਆਰਾਮ ਨਾਲ, ਕੋਈ ਚੱਕਰ ਨਹੀਂ।
ਦਿਓ।
ਦੱਸ ਕੇ ਆਓ ਭਈ ਹਾਈ ਐਂਡ ਵਾਲੇ ਆ ਦਵਿੰਦਰ ਦਾ।
ਤੇ ਦਵਿੰਦਰ ਦਾ ਨਾਂ ਲਓ, ਲੈਸ ਵੀ ਮਿਲੂਗੀ।
ਹੋਰ ਆਹ ਪਤਾ ਨਹੀਂ ਕੌਣ ਆ, ਤੁਹਾਡੇ ਬੰਦੇ ਆ ਭਾਜੀ?
ਨਹੀਂ ਨਹੀਂ ਭਾਜੀ।
ਕੌਣ ਆ ਫੇ? ਫਸਾ ਲਓ ਇੱਥੇ ਕਢਾਣੇ ਤੁਹਾਡੀ ਵੀ ਕੋਈ ਨਹੀਂ।
ਉਹ ਜੱਸੀ ਲੱਗਦਾ ਮੈਂ ਤਾਂ।
ਰੁਕ ਜਾ, ਰੁਕ ਜਾ ਉਸਤਾਦ।
ਉਹ ਫੋਰ ਬਾਈ ਫੋਰ ਨਹੀਂ ਭਾਜੀ, ਫੋਰ ਬਾਈ ਫੋਰ ਨਹੀਂ ਹੈਗੀ।
ਚਲੋ
ਚਲੋ
ਅੱਜ ਆਹੀ ਕੰਮ
ਆ ਗਈ, ਆ ਗਈ,
ਹੌਲੀ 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 ਆਹੀ ਕੰਮ ਕਰਨੇ ਆ ਅੱਜ। ਅੱਜ ਹਾਲ ਵੇਖੋ ਨਾ।
ਜਾਣ ਦਿਓ ਰੋਟੀ, ਜਾਂਦੇ ਹੋ ਇੰਜਲ ਫਾਰਮ ਵਾਲੋਂ ਹੀ ਆ।
ਤੇਜ਼ ਕੱਢਦੇ ਅੱਗੇ ਨੂੰ, ਤੇਜ਼ ਜਾਣਦੇ ਹੁਣ ਅੱਗੇ ਨੂੰ।
ਫੋਰ ਬਾਈ ਫੋਰ ਆ।
ਨਹੀਂ, ਫੋਰ ਬਾਈ ਟੂ।
ਮਾੜਾ ਬੈਠੀ ਇੱਕ ਵਾਰੀ ਵਿੱਚ।
ਆਜੋ ਆਜੋ।
ਲਓ ਜੀ, ਗੱਡੀ ਕੱਢਤੀ। ਓਕੇ ਮੇਰਾ ਭਰਾ, ਓਕੇ ਮੇਰਾ ਵੀਰ,
ਮੇਰੇ ਵੀ ਹੈਗੇ YouTube ਤੇ ਚਾਰ ਪੰਜ ਲੱਖ ਸਬਸਕ੍ਰਾਈਬਰ।
ਓਕੇ ਓਕੇ ਮੇਰਾ ਭਰਾ। ਇਹ ਹੁਣ ਤੁਸੀਂ ਡਿਸਾਈਡ ਨਹੀਂ ਕਰਨਾ ਅੱਗੇ ਜਾਣੀ ਕਿ ਪਿੱਛੇ। ਭਾਜੀ ਡਿਸਾਈਡ ਕਰੀ ਜਾਂਦੇ ਅੱਗੇ ਨੂੰ ਗੱਡੀ ਆ ਪਿੱਛੇ ਨੂੰ। ਇਹ ਹੁਣ ਆਪਾਂ ਕਿਹਾ ਤੁਸੀਂ ਨਹੀਂ ਕਰਨਾ ਡਿਸਾਈਡ, ਜਿਹੜੇ ਵਿੱਚ ਬੈਠੇ ਆ ਉਹਨਾਂ ਨੇ ਕਰਨਾ।
ਇੱਕ ਮਿੰਟ ਪਿੱਛੇ ਹੋਈ।
ਹੁਣ
ਸਾਰਾ ਖੋਲ ਦੇਣਾ ਜੀ।
ਖੋਲਤਾ,
ਦੋ ਮਿੰਟ।
ਆ ਗਈ ਸਿੱਧੀ, ਉਹ ਰਹਿ ਗਈ। ਸੱਠ ਪਾ ਲੈਂਦੇ ਆ। ਹੁਣ ਬਣੀ ਆ ਮੇਰੇ ਵੀਰੋ ਗੱਲ ਪੂਰੀ ਐਂਡ ਵਾਲੀ।
ਸਹੀ ਵਾਲੀ।
ਹੁਣ ਕੱਢ ਦਿੰਨੇ ਆ ਮੇਰਾ ਭਰਾ, ਹੁਣ ਹੁਣ ਲੈ ਜਾਓ ਭਾਜੀ, ਹੁਣ ਲੈ ਜਾਓ ਪਿੱਛੇ ਨੂੰ। ਕਹਿੰਦਾ ਗੱਡੀ ਹੁਣ ਪਿੱਛੇ ਨੂੰ ਹੀ ਜਾਣੀ ਆ। ਇਹ ਅਸੀਂ ਕਹਿੰਦਾ ਤੁਸੀਂ ਨਹੀਂ ਦੇਖਣਾ, ਜਿਹੜੇ ਵਿੱਚ ਬੈਠੇ ਉਹਨਾਂ ਨੇ ਦੇਖਣਾ ਕਿੱਧਰ ਨੂੰ ਜਾਣੀ ਆ।
ਕਹਿੰਦੇ ਭਾਜੀ ਪਿੱਛੇ ਨਹੀਂ ਕੱਢ ਦੋ। ਚਲੋ ਕੋਈ ਨਾ, ਜਾਣ ਦੋ ਹੁਣ।
ਉਹ ਸਿੱਧੇ ਤੇ ਹੋਰ ਤਿਲਕ ਜਾਣੀ ਅੰਦਰ ਨੂੰ ਜਾਣਾ। ਲੈ ਫੜ।
ਲਓ ਮੇਰੇ ਵੀਰਿਓ, ਫੋਰਚੂਨਰ ਤਾਂ ਨਿਕਲ ਗਈ ਆ, ਆਪਣਾ ਪਿੱਕਾ ਵੀ ਕੱਢ ਲਈਏ ਹੁਣ ਜਾ ਕੇ। ਇੱਕ ਟਰੈਕਟਰ ਹੋਰ ਸੱਦਿਆ ਆ ਉੱਥੇ। ਹੁਣ ਆਪਣਾ ਪਿੱਕਾ ਵੀ ਉੱਤੇ ਆ ਗਿਆ ਮੇਰੇ ਵੀਰਿਓ, ਨਿਕਲ ਜਾਵੇ ਤਾਂ ਹੁਣ ਵਧੀਆ ਗੱਲ ਆ। ਅੱਕ ਗਏ ਆ ਆਪਾਂ ਵੀ। ਮੇਰੇ ਵੀਰਿਓ, ਚੱਕ ਕੇ ਪਿੱਕਾ ਸਾਈਡ ਨੂੰ ਹੀ ਕਰਨਾ ਪਿਆ। ਐਡਾ ਖੁਬਾਤਾ ਹੀ ਘੀਨ ਭਾਈ ਹੁਣੀ, ਭਾਰੀ ਬੜਾ ਇਹਨਾਂ ਦਾ। ਸਾਈਡ ਨੂੰ ਹੀ ਕੀਤਾ ਪਿੱਕਾ ਚੱਕ ਕੇ ਸਿੱਧਾ ਹੀ। ਬਾਹਰ ਹੀ ਲੈ ਜਾਓ ਭਰਾਵਾ ਇਹਨੂੰ ਬਾਹਰ ਹੀ। ਭਾਜੀ ਗੱਡੀ ਨਿਊਟਰਲ ਕਰ ਦੇ ਓ ਯਾਰ, ਨਿਊਟਰਲ ਕਰ ਦੇ ਗੱਡੀ, ਟੋਜਨ ਟਾਇਟ ਜਾਣ ਦੇ, ਬਾਹਰ ਜਾਣ ਦੇ, ਬਾਹਰ ਜਾਣ ਦੇ। ਭਾਜੀ ਨਿਊਟਰਲ ਕਰ ਦੇ ਗੱਡੀ। ਸ਼ੁਕਰ ਆ ਰੱਬ ਦਾ ਨਿਕਲਿਆ।
ਜਾਣ ਦੋ, ਜਾਣ ਦੋ, ਜਾਣ ਦੋ।
ਹਿਸਾਬ ਨਾਲ ਕਿੱਡਾ ਉੱਚਾ ਪਿੱਕਾ ਸੀਗਾ, ਕਿੱਥੇ ਤੱਕ ਮਿੱਟੀ ਗਈ ਸੀ ਵੀਰੇ ਦੇ ਅੱਗੇ ਵਾਸਤੇ।
ਮਾੜੀ ਸੰਗਤ ਤਾਂ ਮਾੜੇ ਬੰਦਿਆਂ ਤੋਂ ਬਚੋ।
ਖਾ
ਆ ਸਵੇਰ ਦੇ ਫਸੇ ਹੋਆਂ ਦੁਪਹਿਰ ਦੇ, ਤੇ
ਪਿੰਡ ਦਾ ਸਰਪੰਚ ਪਤਾ ਨਹੀਂ ਯਾਰ ਕਿੱਦਾਂ ਬਣਾਤਾ ਉਹਨੇ,
ਇਹ ਪੰਜ ਸਾਲ ਬਹਿ ਕੇ ਕੱਢ ਲੈਣੇ ਨੇ, ਪਰ ਜੱਜ ਦਾ ਕੰਮ ਨਹੀਂ ਕਰਨਾ ਕਿਤੇ।
ਸਹੀ ਗੱਲ ਆ,
ਸਾਰੀ ਇਹੀ ਤੇਹੀ ਦੇਤੀ ਤੂੰ ਦੀ।
ਪਰ ਉਹਦਾ ਭਗਵੰਤ ਮਾਨ ਦੀ ਤੋਰ ਦੇ ਮਗਰ ਮਗਰ ਤੁਰਦਾ।
ਸਹੀ।
ਉਹਨੇ ਵੀ ਵਿਆਹ ਕਰਾ ਲਿਆ, ਸਾਡੇ ਬੰਦੇ ਨੇ ਵੀ ਸਰਪੰਚ ਬਣਦੇ ਸਾਰ ਵਿਆਹ ਕਰਾ ਲਿਆ।
ਓਕੇ ਜੀ, ਚਲੋ
ਮੁਬਾਰਕਾਂ ਬਹੁਤ ਬਹੁਤ ਉਹਨੂੰ ਭਰਾ ਸਾਡੇ ਨੂੰ।
ਲਓ ਜੀ ਮੇਰੇ ਵੀਰਿਓ, ਉਹ ਉੱਥੇ ਟੋਆ, ਸ਼ੁਕਰ ਕਰੋ ਗੱਡੀ ਇੱਥੇ ਫਸ ਗਈ। ਉੱਥੇ ਬਹੁਤ ਡੂੰਘਾ ਟੋਆ ਆ, ਮਿੱਟੀ ਰੇਤਾ ਸਾਰੀ ਉੱਥੋਂ ਹੀ ਚੱਕ ਹੋਈ ਆ। ਨਿਕਲ ਗਿਆ ਪਿੱਕਾ ਮੋੜ ਲਾ।
ਰੋਕ ਲਾ।
ਭਾਜੀ, ਕਿੱਦਾਂ ਦਾ ਰਿਹਾ ਮਾਹੌਲ?
ਤੇਰਾ ਜ਼ਿਆਦਾ ਹੀ ਕਰ।
ਟੀਮ ਪਿੱਛੇ ਰਹਿ ਗਈ ਆ। ਇਹ ਆ ਥਾਣਾ ਡੈਮ ਮੇਰੇ ਵੀਰਿਓ। ਲੋ ਮੇਰੇ ਵੀਰਿਓ, ਕਾਂਡ ਹੋ ਗਿਆ ਪਰ ਦੱਸ ਨਹੀਂ ਸਕਦੇ। ਕਾਂਡ ਹੋ ਗਿਆ ਪਰ ਦੱਸ ਨਹੀਂ ਸਕਦੇ। ਗੈਰੀ ਜਾ। ਕੱਪੜੇ ਹੁਣ ਮੋਟਰ ਤੇ ਬਦਲੋ ਜਾ ਕੇ। ਜਨੌੜੀ ਅੱਡਾ ਮੇਰੇ ਵੀਰਿਓ। ਐਂਜਲ ਫਾਰਮ ਵਾਲਿਆਂ ਦੀ ਤਾਂ ਉੱਥੇ ਆਪ ਫਸੀ ਪਈ ਗੱਡੀ। ਉਹਨਾਂ ਨੇ ਨਲਵਾਣਾ ਲੱਡੂ ਮਾਰੇ ਲਾ ਕੇ ਸ਼ਾਵਰ। ਓਏ ਹੋਏ ਮੇਰੇ ਵੀਰਿਓ, ਹਰਿਆਣੇ ਦਾ ਮੀਂਹੋ ਮੀਂਹ ਹੋਇਆ ਪਿਆ ਕੰਮ,
ਉਹਦਾ ਹੀ ਮੜਾ ਕੇ ਸੁਣਾ ਦੇ ਮਗਰ।
ਮੀਂਹੋ ਮੀਂਹ ਕੰਮ ਹੋਇਆ ਪਿਆ। Very good, very good. ਹਰਿਆਣੇ ਪਹੁੰਚ ਗਏ ਮੇਰੇ ਵੀਰਿਓ।
ਲੋ ਮੇਰੇ ਵੀਰੋ, ਬਲੌਗ ਇੱਥੇ ਹੀ ਸਮਾਪਤ ਕਰਦੇ ਆ। ਜੇ ਅੱਗੇ ਬਣਾਇਆ ਤਾਂ ਬਹੁਤ ਜ਼ਿਆਦਾ ਲੰਬਾ ਹੋ ਜਾਣਾ ਆ।
ਸਾਰਿਆਂ ਦੀ ਸਤਿ ਸ੍ਰੀ ਅਕਾਲ ਤੇ ਦਵਾ ਦੇ।
ਸਾਰਿਆਂ ਦੀ ਸਤਿ ਸ੍ਰੀ ਅਕਾਲ। ਬਾਬੂ ਭਾਈ ਉਹਨਾਂ ਨੂੰ ਮਿਲੋ। ਇਹ ਭਰਾ ਆ ਆਪਣਾ ਲੱਖਣ ਕਲਾਂ ਤੋਂ। ਕਿੱਥੋਂ ਦੱਸੋ ਭਾਜੀ?
ਲੱਖਣ ਕਲਾਂ ਤੋਂ ਵੀਰ।
ਲੱਖਣ ਕਲਾਂ ਤੋਂ। ਮੋਡੀਫਾਈ ਕਰਦੇ ਆ ਵੀ ਟਰੈਕਟਰ, ਰੰਗ ਰੁੰਗ ਕਰਦੇ ਆ ਸਾਰਾ ਕੁਝ।
ਆਏ
ਕਿਸੇ ਮੇਰੇ ਵੀਰ ਭਰਾ ਨੇ ਰੰਗ ਕਰਾਉਣਾ ਤਾਂ ਕੰਟੈਕਟ ਕਰ ਸਕਦਾ ਭਾਈ, ਨੰਬਰ ਦੱਸ ਦਿਓ।
ਨੰਬਰ ਭਾਈ ਨਾਲ ਹੀ ਸੰਪਰਕ ਕਰ ਲਿਓ।
ਆਹੋ ਬੋਲੋ। ਉਹ ਚਲੋ ਆਪਣੀ ਦੁਕਾਨ ਆ। ਆ ਹੁਣ ਆਪਣਾ ਟਰੈਕਟਰ ਵੀ ਉੱਥੇ ਹੀ ਜਾਊਗਾ, ਥੋੜੇ ਜਿਹੇ ਕੰਮ ਰਹਿੰਦੇ ਕਰ ਕੁਰ ਕੇ ਤੇ ਉੱਥੇ ਹੀ ਜਾਣਾ ਆ।
ਹਾਂ।
ਆਹ ਬਲੌਗ ਨੂੰ ਆਪਾਂ ਇੱਥੇ ਹੀ ਬੰਦ ਕਰਦੇ ਆ ਤੇ ਮਿਲਦੇ ਆ ਅਗਲੇ ਬਲੌਗ 'ਚ।
ਪੰਜ ਵਾਰੀ ਬੰਦ ਕਰਤਾ ਇਹਨੇ।
ਧੰਨਵਾਦ ਸਾਰਿਆਂ ਦਾ ਮੇਰਾ ਭਰਾ ਬਲੌਗ ਦੇਖਣ ਲਈ।
ਰੱਖਿਆ ਬਹਿ ਵੀ।
Bye bye.